ਆਹੀ ਘਰ ਆ ਯਾਰ।
ਆਹੀ ਆ।
ਹੋਰ ਚੱਕਣ ਅੱਜ ਬੰਦਾ ਜਿਹੜਾ ਕੁਛ ਮਰਜ਼ੀ ਹੋ ਜਾਏ।
ਲੋਕੇਸ਼ਨ ਤਾਂ ਇਹੀ ਆ, ਦੇਖਾਂ।
ਇੱਥੇ ਹੀ ਆ।
ਇਹੀ ਆ।
ਆਇਓ ਤੇ ਬੋਲੀ ਨਾ। ਇੱਧਰ ਲਾ ਰਹੇ ਘਰ ਉੱਤੇ ਜਾਰੀ ਯਾਰ ਇਹਨਾਂ ਦੀ। ਓਏ ਹੈਲੋ, ਕੌਣ ਹੋ? ਹੈਲੋ ਓ।
ਕੌਣ ਆ ਬਈ?
ਬਿਜਲੀ ਵਾਲੇ ਆ, ਕੀ ਗੱਲ ਕਰ ਸਕਿਆ ਯਾਰ ਸੋਨੇ?
ਹੈ ਬਈ।
ਇੱਧਰ ਦੇਖ ਕੌਣ ਖੜਿਆ।
ਬਿਜਲੀ ਵਾਲੇ ਆ, ਇੱਧਰ ਕੁੰਡੀ ਲਾ ਰੱਖੀ ਯਾਰ ਸੋਨੇ ਯਾਰ।
ਆ ਕੁੰਡੀ ਦਾ ਦੇਖ ਸਰਿਆ ਮੈਂ ਦਿਖਾਵਾਂ ਯਾਰ ਕੀ ਯਾਰ।
ਹਾਂ ਬਈ।
ਇੱਧਰ ਆ।
ਕੀ ਕੀ ਹੋ ਗਿਆ ਬਈ ਯਾਰ?
ਕੁੰਡੀ ਲਾ ਕੇ ਆਇਆ, ਦਿਖਾਵਾਂ।
ਆ ਕੀ ਕਰ ਰਿਹਾ ਯਾਰ?
ਆ ਦੇਖੀ ਆ, ਆ ਦੇਖ।
ਆ ਦੇਖ ਲਾ ਤੂੰ।
ਪੱਕੀ ਦਾ ਪੱਕੀ ਕੰਮ ਕਰ ਰੱਖਿਆ ਤੂੰ, ਦੇਖ ਲੈ।
ਆ ਤਾਂ ਇੱਧਰ ਲਾ ਰੱਖੀ ਆ ਤਾਰ, ਆ ਦੇ ਲਾ, ਉਹ ਜਾ ਰਹੀ ਆ ਤਾਰ ਉੱਧਰ।
ਪੱਕੀ ਇੱਧਰ ਲਾ ਕੇ ਦੇਖੋ, ਕੇਬਲ ਚੱਲਦੀ ਯਾਰ, ਇਹ ਕੰਮ ਨਾ ਕਰਿਆ ਯਾਰ। ਤੈਂ ਕਿਉਂ ਕਰਦਾ ਯਾਰ?
ਯਾਰ ਬਈ ਲਿਕੜ ਜਾਂਦਾ ਸੀ।
ਉਹ ਨਿਕਲਦਾ ਜਾਂਦਾ, ਕੁੰਡੀ ਨਾ ਲਾਇਆ ਕਰ। ਆ ਜਾ ਅੰਦਰ ਬੈਠ ਜਾਂਦੇ।
ਅੰਦਰ ਬਹਿ ਕੇ ਫੋਨ ਲਿਆਉਣਾ ਤੈਨੂੰ।
ਗਰਮੀ ਬਹੁਤ ਆ ਯਾਰ।
ਬੈਠੋ ਬੈਠੋ।
ਕੀ ਗੱਲ ਆ ਯਾਰ ਇਹ?
ਬੈਠੋ ਤੁਸੀਂ।
ਐਵੇਂ ਥੋੜ੍ਹਾ ਹੁੰਦੀ ਯਾਰ। ਇਹ ਕੰਮ ਗੱਲਾਂ ਚੰਗੀਆਂ ਨੀ ਸਾਡੇ ਵਾਸਤੇ।
ਤੇ ਯਾਰ ਦਿਨ ਦੇ ਤਾਂ ਪਹਿਲੀ ਨਹੀਂ ਫਿਰਦਾ ਯਾਰ।
ਹੋਰ ਸਾਨੂੰ ਫੋਨ ਆਇਆ, ਲੋਕੇਸ਼ਨ ਭੇਜੀ ਤੁਹਾਡੇ ਘਰ ਦੀ ਵੀ ਇੱਥੇ ਐਵੇਂ ਹੋ ਰਿਹਾ।
ਹੁਣ ਗਰਮੀ ਬਹੁਤ ਆ ਯਾਰ, ਏਸੀ ਲਾਈ ਜਾਂਦੇ ਯਾਰ, ਬਹੁਤ ਔਖਾ ਯਾਰ ਇੰਨਾ।
ਤੇ ਸੀ ਬਈ ਸਾਡੇ।
ਜਿਹੜੇ ਗਰੀਬ ਬੰਦੇ ਆ, ਉਹਨਾਂ ਦੇ ਤਾਂ ਲਾਈਟ ਵੀ ਨਹੀਂ ਯਾਰ ਪੂਰੀ ਯਾਰ।
ਹੋਰ ਆ।
ਪੱਖੇ ਬਹੁਤ ਘੱਟ ਚੱਲ ਰਹੇ ਨੇ ਇਸ ਕਰਕੇ।
ਯਾਰ ਚੰਗੀਆਂ ਨਹੀਂ ਇਹ ਗੱਲਾਂ ਸਾਡੇ ਵਾਸਤੇ ਇਹ।
ਤੁਸੀਂ ਤਾਂ ਯਾਰ ਏਸੀ ਲਾ ਕੇ ਦੇਖ ਲੈ ਯਾਰ, ਲੈ।
ਇਹ ਤਾਂ ਗੁਜ਼ਰਿਆ ਬਈ।
ਓਏ ਆਹ ਦੇ ਉੱਪਰ ਲੱਗ ਰਿਹਾ ਏਸੀ, ਉਹ ਹੋਰ ਕੀ ਆ ਇਹ?
ਏਸੀ ਕੀ ਆ, ਵਿੰਡੋ ਏਸੀ ਲਵਾਉਣੇ ਹੋ ਯਾਰ।
ਇਹ ਤਾਂ ਐਂ ਰੱਖ ਕੇ ਵੀ ਪਤਾ ਨਾ ਲੱਗੇ, ਉੱਪਰ ਕੱਪੜਾ ਸੁੱਟ ਦਿੰਦੇ ਉਹ ਕਰ।
ਹੋਰ ਆ।
ਬੜੀ ਗਏ ਅੱਜ ਕੁੰਡੀ ਤੇ।
ਇਹਨੇ ਉਹ ਜੁਲਟਾਂ ਚੈੱਕ ਕਰ ਮੜੀ ਆ।
ਉਹ ਤਾਂ ਕਰ ਦੇਣੇ ਬੈਠਾ।
ਹਾਂ, ਨਾਲੇ ਇਹਨਾਂ ਦਾ
ਜੁੱਟਾਂ ਯਾਰ ਇਹਨੂੰ ਕਿਹੜੀ ਗਈਆਂ ਹੋਣੀਆਂ, ਉਹ ਤਾਂ ਐਂ ਸਰੇਆਮ ਤਾਂ ਲੱਗ ਗਈ ਆ।
ਮੀਟਰ ਦਾ ਚੈੱਕ ਕਰਨਾ ਪਊ ਇਹਨਾਂ ਦਾ।
ਇਹਦੇ ਯਾਰ ਮੀਟਰ।
ਅੱਜ ਦਾ ਬਈ ਮੀਟਰ ਪੱਟਾਂਗੇ ਹੁਣ ਤੁਹਾਡਾ।
ਯਾਰ ਮੀਟਰ ਨਾ ਪੱਟੋ।
ਉਹਦਾ ਪੱਟਣੇ,
ਕਿਉਂ ਨਾ ਪੱਟੀ, ਅੱਜ ਪੱਟਾਂਗੇ ਹੁਣ।
ਨਾ ਬਈ ਯਾਰ, ਮੀਟਰ ਨਾ ਪੱਟੋ ਜੇ ਪੈਸੇ।
ਉਹਦਾ ਯਾਰ ਪੱਟਣੀ ਪਊਗਾ ਵੀ ਹੁਣ ਆ ਜਾਂਦੀ ਹੈ ਯਾਰ, ਇਹ ਤਾਂ ਪੱਟਣੀ।
ਹੋਰ ਦਫ਼ਤਰ ਕਰ,
ਯਾਰ ਬਾਈ ਪੈਸੇ ਲੈ ਲਓ ਯਾਰ, ਮੀਟਰ ਨਾ ਪੱਟੋ।
ਨਾ ਪੈਸੇ ਪੂਸੇ ਨਹੀਂ ਲੈਂਦੇ।
ਦਫ਼ਤਰ ਗੱਲ ਕਰੀ ਸਾਡੇ ਉਹਦੇ ਨਾਲ ਆ ਗਏ ਯਾਰ।
ਉਹਦੇ ਨਾਲ ਗੱਲ ਕਰ ਲਈ, ਦਫ਼ਤਰ 'ਚ ਬੈਠਾ ਉੱਥੇ ਫਿਰ ਗੱਲਬਾਤ ਕਰਦੇ ਆ ਤੁਸੀਂ।
ਹਾਂ।
ਯਾਰ ਮੀਟਰ ਤਾਂ ਨਹੀਂ ਪੱਟੋ ਬਈ।
ਦੇਖਣਾ ਫਿਰ ਮੈਂ।
ਹੁਣ ਉੱਥੇ ਹੀ ਮਿਲਣੀ ਆ ਗਏ, ਉੱਥੇ ਹੀ ਹਿਸਾਬ ਕਿਤਾਬ ਕਰਾਂਗੇ ਇਹਦਾ।
ਠੀਕ ਆ, ਅਸੀਂ ਉਹਦੇ ਨਾਲ ਕਰਦੇ ਆ ਗੱਲ ਜਾ ਕੇ ਵੀ ਤੇਰਾ ਤਾਂ ਉਹ ਸਿਰ ਨਾ ਲਾਈ ਯਾਰ, ਦੱਸ। ਉਹ ਤੇਰਾ ਮੀਟਰ ਹੁਣ ਤੇਰਾ ਪੱਟ ਕੇ ਲਈ ਜਾਣਾ ਪਊਗਾ।
ਸਰਜਾ ਤੇਰਾ ਉੱਥੇ ਨਾ। ਹਾਂ।
ਚਲਾ ਜਾ ਯਾਰ, ਪੱਟੀ ਇਹ ਨਹੀਂ ਆਇਆ, ਉਹਦੇ ਨਾਲ ਗੱਲ ਕਰ ਲੈਂਦੇ ਆਪਾਂ।
ਹੁਣ ਉੱਥੇ ਆ ਜੀ ਆਪਦਾ ਦਫ਼ਤਰ।
ਆਹ ਬਹੁਤ ਤੁਹਾਡੇ ਉਹ ਕਮਾਲ ਕਰ ਰੱਖੀ ਹੈ।
ਹਾਂ।
ਰਾਧਾ ਸਾਮੀ ਬਾਪੂ।
ਵਾਹ ਕੰਮ ਬੇਟਾ ਜੀ, ਰਾਜੀ ਰੱਖੇ ਮਾਲਕ। ਉਹਦਾ ਸਿਸਟਮ ਵਧੀਆ।
ਬਾਪੂ ਤਾਂ ਯਾਰ ਸਿਆਣਾ, ਇਹੀ ਬੰਦਾ ਫਾਲਟ ਆ।
ਹੋਰ ਯਾਰ, ਕੁੰਡੀ ਉਹ ਪੱਟਣ ਨੂੰ ਮਿੱਤਰ ਜੀ ਵੀ ਨਹੀਂ ਕਰਦਾ ਯਾਰ, ਹਨਾ?
ਹਾਂ, ਗਰੀਬ।
ਚੱਲ ਆਪਾਂ ਹੋਰ ਫਿਰ ਅਗਲਾ ਯਾਰ ਹੁਣ ਕੀ ਕਰੇ, ਇੱਕ ਤਾਂ ਬਿੱਲ ਬਹੁਤ ਆਉਂਦੇ ਨੇ।
ਹਾਂ। ਹਾਂ।
ਚਲ ਆਪਾਂ ਕਹਿ ਦਾਂਗੇ ਯਾਰ ਇਹਨੂੰ ਵੀ ਕੁੰਡੀ ਨਾ ਲਾਇਆ ਕਰੋ ਅੱਗੇ ਤੋਂ, ਹਨਾ?
ਹਾਂ।
ਆ ਜਾ।
ਠੀਕ ਆ।
ਲਓ ਯਾਰ, ਉਹਦੇ ਨਾਲ ਗੱਲਬਾਤ ਕਰਦੇ ਆਪਾਂ।
ਹਾਂ, ਹਾਂ।
ਸਰ ਕਿੱਧਰ ਕੀ ਹੈ ਮੇਰੀ ਪਹਿਲਾਂ? ਫਿਰ ਕੰਮ ਦੀ ਤੇ ਪਾਉਂਗਾ ਨਾ। ਉਹ ਤਾਂ ਕਿੱਥੇ ਨਾ।
ਹੋਰ ਜੀ ਜੈ ਸਾਹਿਬ।
ਸਤਿ ਸ੍ਰੀ ਅਕਾਲ। ਯਾਰ ਮੇਰੇ ਫਾਈਲ ਕਿੱਧਰ ਰੱਖ ਦਿਆ?
ਫਾਈਲਾਂ ਮੈਂ ਇਸ ਤੇ ਯਾਰ ਕੁੰਡੀਆਂ ਫੜਦੇ ਫਿਰਦੇ ਆ ਯਾਰ ਬਾਹਰ।
ਉਸੇ ਤੈਨੂੰ ਰੱਖੀ ਹੋਈ ਕਿੱਥੇ ਬਾਦੀ?
ਦਿਮਾਗ ਕਿੱਥੇ ਆ? ਪਤਾ ਨਹੀਂ ਹੋ ਗਿਆ।
ਚੱਲ ਤੂੰ ਫੜ ਕੋਦਾ ਕਿਵੇਂ ਵਧੀਆ?
ਉਹ ਠੀਕ ਆ ਯਾਰ, ਉਹ ਤਾਂ ਜਿਹੜਾ ਮੇਰੇ ਨਾਲ ਦਾ ਸੀਗਾ।
ਅੱਛਾ, ਕੀ?
ਡੀਓ, ਜਿਹੜਾ ਨਾਂ ਦਾ ਡੀਓ ਆ।
ਅੱਛਾ।
ਉਹ ਤਾਂ ਯਾਰ ਮੈਸਾਂ ਨੂੰ ਕੱਖ ਪਾਉਣ ਲੱਗ
ਗਿਆ। ਮੈਂ ਸਾਰਾ ਉੱਥੇ ਕੰਮ ਕੀ ਕਰੂੰ, ਮੈਸਾਂ ਨੂੰ ਕੱਖ ਪਾਉਣ ਲੱਗ ਗਿਆ, ਕਿੱਡੇ ਕਿੱਡੇ ਮੈਸਾਂ ਮਰਦੀਆਂ।
ਜਾ ਕੇ ਹੁਣ ਤੂੰ ਪੁੱਛ ਲੈਂਦੇ ਆ ਹੁਣ ਮੈਂ ਤਾਂ।
ਉਹ ਚੁੱਪ ਜਾ, ਉਹ ਬੁਲਾ ਰਿਹਾ ਉਹਨੂੰ, ਨਹੀਂ ਤੂੰ ਵੀ ਜਾ।
ਜਾ, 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 ਤੂੰ ਉਹ ਕਹਿ ਰਿਹਾ ਮੈਸਾਂ ਨੂੰ ਕੱਖ ਤਾਂ ਉਨੀ ਤੋਂ ਉਹਦੀ ਦਿਹਾੜੀ ਨਹੀਂ ਹੈਗੀ ਜਿੰਨੇ ਦੀ ਉਹ ਮੈਸਾਂ ਰੱਖਣਾ, ਤਾਂ ਆਪਾਂ ਤਾਂ ਪਾਉ ਲੈਂਦੀਆਂ। ਐਨੀ ਤਾਂ ਤੇਰੀ ਦਿਹਾੜੀ ਵੀ ਨਹੀਂ ਹੈਗੀ ਜਿੰਨੀਆਂ ਮੈਸਾਂ ਨੇ ਉਹਦੀਆਂ।
ਦਿਹਾੜੀ ਤੇਰੀ ਕੱਢ ਦੂੰ ਮੈਂ, ਮੈਂ ਉਹਦੀ ਦਿਹਾੜੀ ਕੱਢ।
ਕਿਵੇਂ ਕੱਢ ਲੇਗਾ ਤੂੰ? ਕੱਢ ਨਹੀਂ ਸਕਦਾ ਬਾਈ। ਕੋਈ ਤਨਖਾਹ ਵੀ ਨਹੀਂ ਹੈ।
ਮੇਰੀ ਤਨਖਾਹ 1.5 ਲੱਖ, ਤੈਨੇ ਕੀ ਨਾਲ ਲਈ ਹੈ ਮੇਰੀ ਤਨਖਾਹ?
ਸਾਰਾ ਨਹੀਂ, ਉਹਨੇ ਦੀ ਤਾਂ 4 ਲੱਖ ਦੀ ਤੂੰ ਵੀ ਮੈਂ ਸਿੱਖ ਗਿਆ। 50 ਲੀਟਰ ਦਾ ਉਹ ਦੁੱਧ ਦੇ ਦਿੰਦੀ ਆ ਇੱਕ ਟਾਈਮ ਦਾ, ਕੁਆਂਟਲ ਹੋ ਗਿਆ।
ਤੈਨੂੰ ਦੇਖਿਆ ਤੇਰੇ 1.5 ਲੱਖ?
ਹਾਂ, ਦੇਖਿਆ।
ਦੇਖਿਆ ਕਿਹੋ ਜਿਹਾ ਹੁੰਦਾ?
1.5 ਲੱਖ ਦਾ ਤਾਂ ਦੁੱਧ ਹੀ ਪਾ ਦਿੰਦਾ ਬੰਦੇ, ਜਿਹੜੀ ਤੇਰੀ ਤਨਖਾਹ ਇੱਕ ਮੈਸ ਦਿੰਦੀ ਆ।
ਉਹ ਕੀ ਪਤਾ ਕੀ ਸਭ ਹੁੰਦਾ ਉਹਤੇ, ਕਿਹਦੀ ਫੋਟੋ?
ਚੱਲ ਤੂੰ ਬਹਿ ਜਾ।
ਦੱਸ, ਕਿਹਦੀ ਫੋਟੋ ਛਪੀ ਹੁੰਦੀ ਆ?
ਤੇ ਜਿੰਨਾ ਤੂੰ ਤਾਂ ਸਾਰਾ ਪਰਿਵਾਰ ਟੱਬਰ ਖਾਂਦਾ ਉਹਦਾ ਆਟਾ, ਉਹਨਾਂ ਦਾ ਅਸੀਂ ਮੈਸਾਂ ਨੂੰ ਪਾ ਦਿੰਦੇ ਹਾਂ।
ਹਾਂ, ਤੇ ਤੈਨੇ ਮੇਰੇ ਆਟੇ ਤੋਂ ਕੀ ਲੈਣਾ? ਤੂੰ ਸਾਰੇ ਸੁਣਨਾ ਮੇਰੀ?
ਹਾਂ। ਤੂੰ ਰੋਟੀਆਂ ਦਾ ਬਹੁਤ ਖਾਣਾ ਯਾਰ।
ਤੂੰ ਐਂ ਦੱਸ, ਪੈਸੇ ਕਿਹਦੀ ਫੋਟੋ ਛਪੀ ਹੁੰਦੀ ਆ, ਦੱਸ?
ਪੈਸੇ ਤਾਂ ਗਾਂਧੀ ਦੀ ਹੁੰਦੀ ਹੈ।
ਬਰੇ ਮੇਰੇ ਲਈ ਜਿਹੜੇ ਪੈਸੇ ਹੁੰਦੇ ਨੇ, ਉਹ ਤਾਂ ਸਲਮਾਨ ਖਾਨ ਦੀ ਫੋਟੋ ਛਪੀ ਹੁੰਦੀ ਹੈ। ਐਵੇਂ ਦੇਖ ਤੂੰ ਫਰਕ ਆ। ਤੇਰੇ ਲਈ ਇੰਨੇ ਪੈਸੇ ਕਿੱਥੋਂ ਆਏ
ਸਲਮਾਨ ਖਾਨ ਤਾਂ ਹੁਣ ਪਿੱਟ ਗਿਆ।
ਪਿੱਟ ਗਿਆ ਜਿਹੜਾ।
ਉਹਦਾ ਪਹਿਲਾਂ ਹੀ ਚੜਾਈ ਉਹਦੀ।
ਚੜਾਈ ਤੇ ਜਿਹੜਾ।
ਹੁਣ ਤਾਂ ਪਤਾ ਕਿਹੜਾ ਚੱਲਦਾ? ਸਿੱਧੂ ਮੂਸੇ ਵਾਲਾ ਚੱਲਦਾ। ਚੁੱਟ।
ਸਿੱਧੂ ਮੂਸੇ ਵਾਲਾ ਯਾਰ ਕੀ ਆ?
ਸਿੱਧੂ ਮੂਸੇਵਾਲਾ ਨੂੰ ਕੋਈ ਵੈਲਿਊ ਨਹੀਂ ਕਿ ਤੂੰ ਮਰ ਗਿਆ।
ਮਰ ਗਿਆ ਦਿਲਾਂ 'ਚ ਲੋਕਾਂ, ਦਿਲਾਂ 'ਚ।
ਦਿਲਾਂ 'ਚ ਨਹੀਂ।
ਉਹ ਇੱਥੇ ਨਾ ਕਰੀ, ਤੇਰਾ ਨਹੀਂ ਪਤਾ ਉਹ ਨਹੀਂ ਬੋਲਦਾ ਰਹੇ।
ਜੇ ਬਾਬਾ ਸਿੱਧੂ ਮੂਸੇਵਾਲਾ ਉਹ ਕਰਨਾ ਨੇ, ਤਾਂ ਤੂੰ ਬਣ ਗਿਆ, ਤੇਰੀ ਤਨਖਾਹ ਕੱਟੀ ਜਾਣੀ ਆ, ਤਾਂ ਉਹਦੀ ਵੀ ਤਨਖਾਹ ਕੱਟੀ ਜਾਣੀ ਆ।
ਸਰਕਾਰ ਦੇ ਦੀ ਭਗਵੰਤ ਮਾਨ।
ਮੈਂ ਭਗਵੰਤ ਮਾਨ ਨੂੰ ਵੀ ਕਹਿ ਰਹੀ ਆ, ਤੂੰ ਇਹ ਕੀ ਉਹ ਲੜਾਈ ਜਾਂਦੇ ਆ?
ਅਸੀਂ ਵੀ ਕੋਈ ਨਹੀਂ ਆਉਣ ਵਾਲੇ ਆ, ਇੱਕ ਮਹੀਨਾ ਰਹਿ ਗਿਆ ਤੇਰੇ ਸੀ ਪਤਾ।
ਅੱਛਾ। ਮੇਰਾ ਸੀਟ ਤੇ ਬੈਠਣ ਨੂੰ ਮੈਨੂੰ ਪਤਾ ਕਿਉਂ ਲੱਗਦਾ।
ਹੋ ਗਿਆ ਵੱਡਾ। ਹੁਣ ਕੁੰਡੀ ਫੜੀ ਹੈ ਇੱਕ।
ਹਾਂ।
ਗਰੀਬ ਬੰਦਿਆਂ ਦੀ ਕਿਸੇ ਦੀ ਯਾਰ।
ਅੱਛਾ।
ਹੁਣ ਉਹਦਾ ਹੱਲ ਕਿਵੇਂ ਕਰਨਾ ਉਹ ਬੋਲਦਾ।
ਹੱਲ ਕੀ, ਪੈਸੇ ਲਓ, ਨਗਦ ਪੈਸੇ ਲਓ, ਮੈਨੂੰ ਲਿਆ ਕੇ ਦਿਓ ਪੈਸੇ।
ਪੈਸੇ ਕਿੱਥੋਂ ਲਈਏ ਤੇ? ਅਰੇ ਤੂੰ ਤਾਂ ਧੁੱਪ ਬੰਦ ਕਰੀ ਵੀ ਹੈ ਲੈਣੀ। ਨੌ ਕੱਟ ਕੇ ਵੀ ਵੀਡੀਓ ਪਾਤੀ ਲੈ ਤੂੰ ਕੰਮ ਹੈ, ਅਸੀਂ ਨਹੀਂ ਇਹੋ ਜਿਹਾ ਕੰਮ ਕਰਦੇ।
ਸਹੀ ਗੱਲ ਹੈ।
ਆ ਗਿਆ ਲੈ, ਆਹ ਮੁੰਡਾ ਵੇਚਣਾ ਵੀ ਕਰੀ ਜਾ।
ਉਹ ਤੂੰ ਨਾਲ ਬਿਠਾ ਕੇ ਲੈ ਕੇ ਆਇਆ? ਨਹੀਂ।
ਨਾਲ ਗਿਆ, ਹੁਣ ਆਇਆ, ਇਹ ਕਿਹਾ ਦਫ਼ਤਰ ਜਾਈਏ।
ਤੂੰ ਆੜੀ ਕਿੱਧਰੋਂ ਆ ਗਈ ਸੀ?
ਉਹ ਗੱਲ ਇਹਦੇ ਨਾਲ ਇਹਨਾਂ ਦੀ।
ਤੇਰੀ ਕੁੜੀ ਆ, ਲੈ ਇਹ ਰਿਸ਼ਵਤ ਕੱਢ।
ਰਿਸ਼ਵਤ ਨਾ ਦੇਣਾ ਯਾਰ, ਚਾਹੇ ਕਾਪੀ ਦੇ ਯਾਰ, ਮੈਂ ਇਹਨੂੰ ਉਤਾਰਨਾ ਆਪਾਂ ਇਹ ਐ।
ਦੱਸ ਕੀ ਹੁੰਦੀ ਲਾਂਦਾ ਨਹੀਂ ਜਦੋਂ। ਨਾ। ਜੇ ਲਾਂਦਾ ਨਹੀਂ ਤੂੰ ਕਹਾਂ ਤੋੜ ਦੂੰਗਾ, ਤੂੰ ਵੀ ਨਾ, ਸਿੱਧੀ ਗੱਲ ਨਹੀਂ, ਨਹੀਂ ਤੋੜ। ਅੱਗੇ ਤੋਂ ਲਾ ਦੇ ਉੱਤੇ ਵੀ, ਤੂੰ ਵੀ ਬੱਲਾ ਬਾਈ। ਜੇ ਕਿਸੇ ਦੀ ਕੁੰਡੀ ਕੱਢ ਜਾਈਏ, ਉੱਥੇ ਜੋੜ ਹੁੰਦੀ।
ਚੂਲਾ ਸੀ ਲੋੜ ਦੇਂਗੇ, ਤੈਂ ਤੇਰੀ ਉਹ ਆਦੀ, ਉਹ ਨਹੀਂ ਕਰਦਾ, ਇਹ ਤਾਂ ਫੜ ਕੇ ਬਾਹਰ।
ਮੈਂ ਕਹਿ ਰਹੀ।
ਤੈਨੇ ਉਹ ਕਰਨਾ, ਬਾਕੀ ਕਿਵੇਂ ਕਰਨਾ ਤੂੰ ਨਹੀਂ ਕਰਨਾ, ਮੈਂ ਤਾਂ ਵੀ ਬੰਦਾ ਖੜਾ ਫੜਿਆ।
ਅੱਛਾ, ਚੱਲ ਵੀ ਫਿਰ, ਅੱਗੇ ਤੋਂ ਨਾ ਬਦਲੀ ਮੈਨੂੰ, ਠੀਕ ਆ? ਹਾਂ। ਇਹ ਹੁੰਦਾ ਮੇਰੇ ਮੁੰਡੇ ਗੱਲ ਦੇ। ਪਹਿਲਾਂ ਉਹ ਤਾਂ ਉਹਨੇ ਕਿਹੜੀ ਕੁੰਡੀ ਫੜੀ ਨਹੀਂ? ਲੈ, ਬੈਠ।
ਸਤਿ ਸ੍ਰੀ ਅਕਾਲ। ਤੈਨੇ ਉਹ ਛੱਡਤਾ ਯਾਰ ਬੰਦਾ ਯਾਰ, ਐਵੇਂ ਥੋੜਾ ਹੁੰਦਾ ਯਾਰ।
ਤੇ ਜਾ ਕੀ ਮੰਮੀ?
ਉਹ ਤੇ ਕੀ ਇਹ ਉਲਟ ਪੁਲਟ ਬੋਲਣ ਵੀ ਲੱਗਾ, ਕਹਿੰਦਾ ਕੱਖ ਪਾਉਣ ਵਾਲਾ ਐਂ ਕਰ।
ਬੜਾ ਬਣ ਕੇ ਤੂੰ, ਹੈਂ? ਮੈਂ ਯਾਰ ਤੂੰ ਬੜਾ, ਮੇਰੀ ਕੁਰਸੀ ਤੇ ਬੜਾ ਹੀ ਬਣਦਾ ਤੂੰ।
ਉਹ ਬਸ, ਬਸ, ਬਸ।
ਚਾਹੀ ਤੂੰ ਨਾ ਕੋਈ।
ਇਹਨੂੰ ਉੱਪਰ ਫੋਨ ਕਰ ਦੇ, ਇਹਨੂੰ ਤੇ ਲਾਹੁਣਾ ਕੁਰਸੀ ਤੋਂ ਮੇਰੇ ਸਾਲ ਨੂੰ। ਕੱਲਾ ਰਿਸ਼ਵਤ ਖਾਂਦਾ ਇਹ ਲੋਕਾਂ ਤੋਂ ਪੈਸੇ।
ਉਹ ਲੜ ਲੋ, ਮੈਂ ਤਾਂ ਕੀ ਕਹਿਣਾ, ਲੜੀ ਜਾਓ। ਆਪੇ ਹੱਲ ਹੋਇਆ ਸਾਡੇ ਪਿੰਡ ਦੇ।
ਉੱਤੇ।